ਹੁਣ ਤੁਸੀਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਮੂੰਹ ਧੋਣ ਤੋਂ ਪਹਿਲਾਂ ਵੀ ਫੋਨ ਚੱਕਦੇ ਹੋ। ਫੋਨ ਚੱਕ ਕੇ ਤੁਸੀਂ ਇੰਸਟਾਗ੍ਰਾਮ ਖੋਲ੍ਹਦੇ ਹੋ ਤੇ ਉਹਤੇ ਤੁਹਾਨੂੰ ਮੂਹਰੇ ਆਹੀ ਕੁਛ ਆਉਂਦਾ, ਰਾਈਟ? ਉਹ ਐਲਗੋਰਿਦਮ ਉਵੇਂ ਹੈ। ਸੋ ਐ ਨਹੀਂ ਹੈਗਾ ਕਿ ਪਹਿਲਾਂ ਨਹੀਂ ਸੀ ਹੁੰਦੀਆਂ ਜਾਂ ਹੁਣ ਜ਼ਿਆਦਾ ਹੋਣ ਲੱਗ ਗਈਆਂ। ਇਹ ਪਹਿਲਾਂ ਆਪਣੇ ਕੋਲੇ ਪਹੁੰਚਦੀਆਂ ਨਹੀਂ ਸੀ ਖਬਰਾਂ। ਹੁਣ ਜਿਹੜੀ ਨਿਊਜ਼ ਹੈ ਉਹ ਬਹੁਤ ਛੇਤੀ ਪਹੁੰਚਦੀ ਹੈ। ਤੁਸੀਂ ਐਂ ਸੋਚੋ ਵੀ ਜਿੱਥੇ ਇਨਸੀਡੈਂਟ ਹੋ ਰਿਹਾ ਹੁੰਦਾ, ਉੱਥੇ ਵੀ ਪਹੁੰਚ ਜਾਂਦੇ ਨੇ, ਹਨਾ? ਉੱਥੋਂ ਕਈ ਵਾਰ ਲਾਈਵ ਵੀ ਆਪਾਂ ਨੂੰ ਨਿਊਜ਼ ਮਿਲ ਜਾਂਦੀ ਹੈ। ਸੋ ਆਪਣੇ ਕੋਲੇ ਹੁਣ ਜਿਹੜੇ ਜਿਹਨੂੰ ਆਪਾਂ ਕਹਿੰਦੇ ਆ ਕਿ ਵੇਜ਼ ਬਹੁਤ ਹੋ ਗਏ ਆਪਣੇ ਕੋਲੇ ਨਾ ਨਿਊਜ਼ ਪਹੁੰਚਣ ਦੇ, ਉਹ ਨਹੀਂ ਹੈਗਾ ਕਿ ਹੁਣ ਜ਼ਿਆਦਾ ਹੋਣ ਲੱਗ ਘੱਟ। ਇਹ ਤਾਂ ਪਹਿਲਾਂ ਮੈਂ ਕਹਿੰਦਾ ਜਿੰਨਾ ਕਤਲੋਗਾਰਤ ਪਹਿਲਾਂ ਹੁੰਦੀ ਸੀ, ਜਿਹੜੇ ਹਿਸਾਬ ਨਾਲ ਪਨਿਸ਼ਮੈਂਟ ਪਹਿਲਾਂ ਦਿੰਦੇ ਸੀ, ਹਨਾ, ਜਿਹੜੇ ਹਿਸਾਬ ਨਾਲ ਉਹਨਾਂ ਨੂੰ ਵਿੱਚ ਬੰਨ੍ਹ ਕੇ ਜਾਂ ਕੁਝ ਵੀ, ਰਾਈਟ? ਸੋ ਹੁਣ ਤਾਂ ਫਿਰ ਵੀ ਬਹੁਤ ਠੀਕ ਹੋ ਗਿਆ। ਹੁਣ ਤਾਂ ਜਿਹੜਾ ਸੈਂਟੈਂਸ ਟੂ ਡੈਥ ਹੈ ਉਹ is like very rare, ਹਨਾ? ਬਸ ਹੁਣ ਆਪਣੇ ਕੋਲ ਪਹੁੰਚ ਛੇਤੀ ਜਾਂਦੀਆਂ ਨੇ ਚੀਜ਼ਾਂ, ਪਹਿਲਾਂ ਪਹੁੰਚਦੀਆਂ ਨਹੀਂ ਸੀ। ਪਹਿਲਾਂ ਖਤ ਪਹੁੰਚਣ ਨੂੰ ਮਹੀਨਾ ਮਹੀਨਾ ਲੱਗ ਜਾਂਦਾ। ਇਹ ਚੀਜ਼।